ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਇੱਕ ਅਹਿਮ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ। ਮੁੱਦਾ ਵੱਡਾ ਹੈ, ਹਰ ਪਰਿਵਾਰ ਨਾਲ ਜੁੜਿਆ ਤੇ ਹਰ ਸਰਕਾਰ ਨਾਲ ਜੁੜਿਆ। ਹੁਣ ਸਵਾਲ ਇਹ ਹੈ ਕਿ ਕੀ ਇਸ ਮੁੱਦੇ ਨੂੰ ਲੈ ਕੇ ਜੇਕਰ ਆਪਾਂ ਗੱਲ ਕਰ ਰਹੇ ਹਾਂ ਤਾਂ ਕੀ ਹਰ ਇੱਕ ਵਿਅਕਤੀ ਇਹ ਕਹਿ ਕੇ ਪੱਲਾ ਝਾੜ ਲੱਗੇਗਾ ਕਿ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਜਾਂ ਮੇਰਾ ਤਾਂ ਕੋਈ ਇਹਦੇ ਨਾਲ ਸੰਬੰਧ ਹੀ ਨਹੀਂ? ਕਿ ਅਨਾਜ ਨਾਲ ਸਾਡਾ ਕੋਈ ਸੰਬੰਧ ਨਹੀਂ? ਕਿ ਅਨਾਜ ਸਾਡੇ ਕੋਈ ਕੰਮ ਨਹੀਂ ਆਉਂਦਾ? ਦੂਜੀ ਗੱਲ, ਜਿਹੜਾ ਅਨਾਜ ਖਰਾਬ ਹੋ ਗਿਆ ਉਹ ਅਨਾਜ ਕਿਹਦੇ ਕੰਮ ਆਇਆ? ਸਾਡੇ ਦੇਸ਼ ਦੇ ਵਿੱਚ ਅੱਜ ਬਹੁਤ ਪਰਿਵਾਰ ਇੱਕ ਸਮੇਂ ਦੀ ਰੋਟੀ ਤੋਂ ਮੁਹਤਾਜ ਨੇ। ਸਾਡੇ ਦੇਸ਼ ਦੇ ਵਿੱਚ ਬਹੁਤ ਪਰਿਵਾਰ ਭੁੱਖਮਰੀ ਦਾ ਸ਼ਿਕਾਰ ਨੇ। ਸੋ ਹੁਣ ਉਹ ਭੁੱਖਮਰੀ ਕਿਉਂ ਫੈਲਦੀ ਹੈ? ਕਿ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਹੈ? ਕਿ ਸਾਡੇ ਦੇਸ਼ ਅਨਾਜ ਦੀ ਘਾਟ ਹੈ? ਦਰਸ਼ਕੋ, ਇੱਕ ਪਾਸੇ ਕਰੋੜਾਂ ਟਨ ਅਨਾਜ ਖਰਾਬ ਹੋ ਰਿਹਾ ਹੈ ਤੇ ਦੂਜੇ ਪਾਸੇ ਸਾਡੇ ਦੇਸ਼ ਦੇ ਵਿੱਚ ਪਰਿਵਾਰ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਨੇ। ਵੱਡੀ ਚਿੰਤਾ ਦਾ ਵਿਸ਼ਾ। ਸੋ ਅੱਜ ਆਪਾਂ ਇਸ ਅਨਾਜ ਦੇ ਬੇਕਦਰੀ ਤੇ ਅਨਾਜ ਖਰਾਬ ਹੋਣ ਦੇ ਮਾਮਲੇ ਨੂੰ ਲੈ ਕੇ ਗੱਲਬਾਤ ਕਰ ਰਹੇ ਹਾਂ। ਸੋ ਅੱਜ ਗੱਲ ਕਰਾਂਗੇ ਕਿ ਕੱਲੇ ਪੰਜਾਬ ਦੇ ਵਿੱਚ, ਦਰਸ਼ਕੋ ਇੱਕ ਅੰਕੜਾ ਹੈ ਕਿ ਕੱਲੇ ਪੰਜਾਬ ਦੇ ਵਿੱਚ ਪਿਛਲੇ ਚਾਰ ਸਾਲਾਂ ਦੌਰਾਨ ਇਕਿਆਸੀ ਸੌ ਇਕਾਨਵੇਂ ਮੀਟ੍ਰਿਕ ਟਨ, ਦਰਸ਼ਕੋ ਵੱਡੀ ਚਿੰਤਾ ਦਾ ਵਿਸ਼ਾ ਹੈ। ਔਰ ਜਦੋਂ ਇਕਿਆਸੀ ਸੌ ਇਕਾਨਵੇਂ ਮੀਟ੍ਰਿਕ ਟਨ ਅਨਾਜ ਖਰਾਬ ਹੋਣ ਬਾਰੇ ਅੰਕੜਾ ਸਾਹਮਣੇ ਆਉਂਦਾ ਹੈ, ਅੱਖਾਂ ਖੁੱਲ੍ਹਦੀਆਂ, ਲੋਕ ਚਿੰਤਾ ਕਰਦੇ ਆ। ਚਿੰਤਾ ਕਰਨੀ ਬਣਦੀ ਹੈ, ਚਿੰਤਾ ਜ਼ਾਹਰ ਹੁੰਦੀ ਹੈ ਕਿ ਸਾਡੇ ਦੇਸ਼ ਦੇ ਵਿੱਚ ਨਹੀਂ, ਇਕੱਲੇ ਪੰਜਾਬ ਦੇ ਵਿੱਚ, ਦੇਸ਼ ਦਾ ਅੰਕੜਾ ਬਹੁਤ ਵੱਡਾ ਹੈ, ਪਰ ਜਿਹੜਾ ਅੰਕੜਾ ਤੁਹਾਨੂੰ ਚਾਰ ਸਾਲਾਂ ਦਾ ਦੇ ਰਿਹਾ ਉਹ ਸਿਰਫ ਪੰਜਾਬ ਦਾ ਅੰਕੜਾ ਹੈ। ਸੋ ਇਸ ਦੇ ਉੱਪਰ ਬਹਿਸ ਕਰਨੀ ਵੀ ਬਣਦੀ ਹੈ ਕਿ ਇਹਦੇ ਲਈ ਐਫ ਸੀ ਆਈ ਜਾਂ ਹੋਰ ਵਿਭਾਗਾਂ ਦੇ ਅਧਿਕਾਰੀ ਜ਼ਿੰਮੇਵਾਰ ਨੇ, ਕਿ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਨੇ, ਕਿ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਕੇਂਦਰ ਸਰਕਾਰ ਜ਼ਿੰਮੇਵਾਰ ਹੈ, ਕਿਹੜੀ ਸਰਕਾਰ ਜ਼ਿੰਮੇਵਾਰ ਹੈ? ਜਦੋਂ ਹਾੜ੍ਹੀ ਦਾ ਸੀਜ਼ਨ ਆਉਂਦਾ, ਸਟੋਰੇਜ ਦੀ ਜਗ੍ਹਾ ਨਹੀਂ ਮਿਲਦੀ ਤੇ ਫਿਰ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਦੁਆਲੇ ਹੋ ਜਾਂਦੀ ਹੈ ਤੇ ਕੇਂਦਰ ਸਰਕਾਰ ਟ੍ਰੇਨਾਂ ਦੇ ਦੁਆਲੇ ਹੋ ਜਾਂਦੀ ਹੈ, ਮਾਲ ਗੱਡੀਆਂ ਭਰ ਭਰ ਜਾਂਦੀਆਂ।
ਫਿਰ ਲੇਬਰ ਨਹੀਂ ਮਿਲਦੀ, ਗੱਡੀਆਂ ਨਹੀਂ ਮਿਲਦੀਆਂ ਤੇ ਅੱਗੇ ਸਟੋਰੇਜ ਲਈ ਜਗ੍ਹਾ ਨਹੀਂ ਮਿਲਦੀ। ਫਿਰ ਉਦੋਂ ਅੰਕੜੇ ਸਾਹਮਣੇ ਆਉਂਦੇ ਆ ਕਿ ਇਸ ਸਾਲ ਇੰਨਾ ਅਨਾਜ ਖਰਾਬ ਹੋ ਗਿਆ, ਇਸ ਸਾਲ ਇੰਨਾ ਅਨਾਜ ਖਰਾਬ ਹੋ ਗਿਆ। ਪਰ ਦਰਸ਼ਕੋ, ਜੇ ਇਹ ਚਿੰਤਾ ਅਨਾਜ ਖਰਾਬ ਹੋਣ ਦੀ ਪੂਰਾ ਸਾਲ ਹੋਵੇ ਤਾਂ ਮੈਨੂੰ ਲੱਗਦਾ ਕਿ ਨਾ ਤਾਂ ਅਨਾਜ ਖਰਾਬ ਹੋਏਗਾ ਤੇ ਨਾ ਸਾਨੂੰ ਚਿੰਤਾ ਕਰਨ ਦੀ ਲੋੜ ਪਏਗੀ। ਸੋ ਅਜਿਹੇ ਮਾਮਲਿਆਂ ਤੇ ਵੱਡੀ ਬਹਿਸ ਦੀ ਲੋੜ ਹੈ, ਸਾਡੀਆਂ ਸਰਕਾਰਾਂ ਨੂੰ ਚਿੰਤਾ ਕਰਨ ਦੀ ਲੋੜ ਹੈ, ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ। ਸੋ ਹੁਣ ਇਸ ਤੇ ਅੰਕੜਿਆਂ ਤੇ ਵੀ ਗੱਲ ਕਰਾਂਗੇ ਆਪਾਂ। ਤਾਂ ਉਸ ਤੋਂ ਪਹਿਲਾਂ ਆਪਾਂ ਦਰਸ਼ਕੋ ਤੁਹਾਨੂੰ ਸੁਣਾਉਂਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਮੀਤ ਹੇਅਰ, ਉਹਨਾਂ ਨੇ ਲੋਕ ਸਭਾ 'ਚ ਮੁੱਦਾ ਉਠਾਇਆ। ਉਹਨਾਂ ਨੇ ਕੀ ਕਿਹਾ ਉਹ ਵੀ ਆਪਾਂ ਤੁਹਾਨੂੰ ਦਰਸ਼ਕੋ ਸੁਣਾਉਂਦੇ ਹਾਂ। ਗੁਰਮੀਤ ਸਿੰਘ ਮੀਤ ਹੇਅਰ।
सभापति जी, मैं सदन का ध्यान आड़तियों और राइस मिलर्स के मुद्दे की तरफ आकर्षित करना चाहता हूं। सभापति जी, उन्नीस बीस तक जो हमारे आड़ती हैं उनका जो कमीशन था गेहूं और धान पे, वो जितना एमएसपी का रेट था उसका ढाई परसेंट फिक्स था, लेकिन उन्नीस बीस के बाद सरकार ने उसे फिक्स कर दिया छियालीस रुपए पर क्विंटल। और आप देखिए कि उसके बाद कितनी महंगाई बढ़ गई, कितने चीजों के रेट बढ़ गए, लेकिन उनकी कमाई आज भी फिक्स है, जिस वजह से उन्होंने लास्ट ईयर भी प्रोटेस्ट किया, जिस वजह से हमारा प्रोक्योरमेंट का जो सीजन था उसमें भी डिस्टरबेंस हुई। सो मेरी सरकार से विनती है कि एक तो उनका पहले एमएसपी की तरह ढाई परसेंट पर फिक्स किया जाए और दूसरा जो राइस मिलर है उसमें मैं पंजाब को स्पेशल नहीं मिल रही, जिस वजह से जो राइस की मूवमेंट नहीं हो रही और जिस वजह से जो हमारे गोडाउन है उनमें स्पेस नहीं बन रही, जिस वजह से एक मिनट लास्ट, जिस वजह से जो हमारे राइस मिलर पहले मार्च अप्रैल तक फ्री हो जाते थे, आज उनको छह छह महीने ज्यादा लग रहे हैं। और मैम गर्मी का मौसम है, दाना टूट रहा है, जिस वजह से करोड़ों रुपए का लॉस हो रहा है।
धन्यवाद, धन्यवाद माननीय सदस्य। माननीय सदस्य श्री सुकांत कुमार पाणिग्रही जी।
मैम।
ਦਰਸ਼ਕੋ, ਤੁਸੀਂ ਸੁਣਿਆ ਕਿ ਗੁਰਮੀਤ ਸਿੰਘ ਮੀਤ ਹੇਅਰ ਨੇ ਸਪੈਸ਼ਲ ਟ੍ਰੇਨਾਂ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਤੋਂ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣ, ਸਪੈਸ਼ਲ ਮਾਲ ਗੱਡੀਆਂ। ਟ੍ਰੇਨ ਦੇ ਵਿੱਚ ਕੀ ਹੈ, ਉਹ ਇੱਕ ਮਾਲ ਗੱਡੀ ਹੁੰਦੀ ਹੈ ਜਿਹਦੇ ਵਿੱਚ ਸਾਰਾ ਅਨਾਜ ਪੰਜਾਬ ਤੋਂ ਬਾਹਰ ਜਾਂਦਾ ਹੈ, ਬਾਹਰਲੇ ਰਾਜਾਂ 'ਚ ਜਾਂਦਾ ਹੈ, ਜਿੱਥੇ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਜਾਂ ਲੋਕਾਂ 'ਚ ਜਾਂ ਉਹਨਾਂ ਉੱਥੇ ਧਰਤੀ ਇਹੋ ਜਿਹੀ ਅਨਾਜ ਨਹੀਂ ਉਗਦਾ ਜਾਂ ਘੱਟ ਹੁੰਦਾ, ਤਾਂ ਪੰਜਾਬ ਤੋਂ ਉੱਥੇ ਅਨਾਜ ਸਪਲਾਈ ਹੁੰਦਾ। ਦਰਸ਼ਕੋ, ਅਨਾਜ ਲੈ ਕੇ ਖਰੀਦ ਕੇ ਸਰਕਾਰਾਂ, ਕੰਪਨੀਆਂ, ਏਜੰਸੀਆਂ ਸਟੋਰ ਕਰਦੀਆਂ, ਪਰ ਉਹ ਅਨਾਜ ਅੱਗੇ ਸਪਲਾਈ ਨਹੀਂ ਹੁੰਦਾ। ਕੇਂਦਰ ਸਰਕਾਰ ਉਸ ਅਨਾਜ ਨੂੰ ਸਪਲਾਈ ਕਰੇਗੀ ਕਿੱਥੇ, ਕਿਹਦੇ ਕੋਲ ਭੇਜੇਗੀ, ਭੇਜਣ ਦਾ ਰਸਤਾ ਕੀ ਹੈ?
ਕੀ ਇਹਦੇ ਲਈ ਸਟੋਰੇਜ ਜ਼ਿੰਮੇਵਾਰ ਹੈ? ਵਜ੍ਹਾ ਕੀ ਹੈ, ਕਾਰਨ ਕੀ ਹੈ? ਸੋ ਹੁਣ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਪਿਛਲੇ ਚਾਰ ਸਾਲਾਂ 'ਚ ਇਕਿਆਸੀ ਸੌ ਇਕਾਨਵੇਂ ਮੀਟ੍ਰਿਕ ਟਨ ਅਨਾਜ ਖਰਾਬ ਹੋ ਗਿਆ ਸਿਰਫ ਪੰਜਾਬ ਦੇ ਵਿੱਚ। ਦੇਸ਼ ਭਰ ਨਾਲੋਂ ਸਭ ਤੋਂ ਵੱਧ ਅਨਾਜ ਖਰਾਬ ਹੋਣ ਦਾ ਅੰਕੜਾ ਪੰਜਾਬ 'ਚ ਹੈ। ਵੱਡੀ ਚਿੰਤਾ ਦਾ ਵਿਸ਼ਾ, ਇਹ ਤੇ ਚਿੰਤਾ ਕਰਨੀ ਚਾਹੀਦੀ ਹੈ ਔਰ ਖੁੰਡ ਚਰਚਾ ਵੀ ਹੋਣੀ ਚਾਹੀਦੀ ਹੈ। ਦਰਸ਼ਕੋ, ਜਿੱਥੇ ਹਰ ਰੋਜ਼ ਸਟੋਰੇਜ ਨੂੰ ਲੈ ਕੇ ਗੱਲਾਂ ਬਾਤਾਂ ਚੱਲਦੀਆਂ, ਸਰਕਾਰਾਂ ਇੱਕ ਦੂਜੇ ਨੂੰ ਤੋਹਮਤਾਂ ਲਾਉਂਦੀਆਂ ਤੇ ਬਹੁਤ ਪਰਿਵਾਰ ਭੁੱਖਮਰੀ ਦਾ ਸ਼ਿਕਾਰ ਆ, ਇੱਕ ਸਮੇਂ ਦੀ ਰੋਟੀ ਨਹੀਂ ਮਿਲਦੀ, ਅੰਦੋਲਨ ਹੋ ਰਹੇ ਆ, ਤੇ ਉੱਥੇ ਅੰਕੜੇ ਹੈਰਾਨੀਜਨਕ ਨੇ। ਸੋ ਇਸ ਸੰਬੰਧੀ ਆਪਾਂ ਭਾਰਤੀ ਜਨਤਾ ਪਾਰਟੀ ਦਾ ਵੀ ਪੱਖ ਸੁਣ ਲਈਏ, ਉਸ ਤੋਂ ਬਾਅਦ ਆਪਾਂ ਅੰਕੜਿਆਂ ਤੇ ਵੀ ਗੱਲ ਕਰਦੇ ਹਾਂ। ਸੋ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਦਾਵਰ ਨੇਤਾ, ਸੀਨੀਅਰ ਆਗੂ, ਬੁਲਾਰੇ ਹਰਜੀਤ ਸਿੰਘ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਕੀ ਸਟੋਰੇਜ ਨੂੰ ਲੈ ਕੇ ਸਿਰਫ ਭਾਰਤ ਦੇ ਵਿੱਚ ਹੀ ਜਾਂ ਹੋਰਨਾਂ ਦੇਸ਼ਾਂ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਮਾਮਲੇ ਉੱਠਦੇ ਆ?
ਤੇ ਸਾਡੇ ਲੋਕ ਜਿਹੜੇ ਆ, ਸਾਡੇ ਜਿਹੜੀ ਸਰਕਾਰੀ ਮਸ਼ੀਨਰੀ ਔਰ ਈਵਨ ਜਿਹੜੇ ਪੋਲੀਟੀਸ਼ਨ ਆ ਉਹ ਵੀ, ਔਰ ਜਿਹੜੇ ਆਮ ਲੋਕ ਜਾਂ ਕਿਸਾਨ ਵੀ ਨੇ ਉਹ ਵੀ, ਉਹ ਇਹਦੇ ਲਈ ਚਿੰਤਤ ਨਹੀਂ ਹੈਗੇ ਔਰ ਸੋਚਦੇ ਨਹੀਂ ਕਿ ਨੁਕਸਾਨ ਤਾਂ ਸਾਡਾ ਹੀ ਆ, ਦੇਸ਼ ਦਾ ਹੀ ਆ, ਜੋ ਅਨਾਜ ਪੈਦਾ ਕੀਤਾ ਗਿਆ ਉਹ ਖਰਾਬ ਹੋ ਰਿਹਾ ਬਿਨਾਂ ਗੱਲਬਾਤ ਤੋਂ, ਉਹਦਾ ਕਿਸੇ ਨੂੰ ਕੋਈ ਲਾਭ ਨਹੀਂ ਹੋ ਰਿਹਾ।
ਜੀ, ਜੀ, ਜੀ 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 ਜੀ।
ਤੇ ਇਹਦੇ ਲਈ ਜ਼ਰੂਰ ਇੰਤਜ਼ਾਮ ਕੀਤੇ ਜਾਣੇ ਚਾਹੀਦੇ ਆ ਔਰ ਇਹਦੇ ਲਈ ਕੇਅਰਫੁਲ ਹੋਣਾ ਚਾਹੀਦਾ ਸਾਰਿਆਂ ਨੂੰ। ਤੇ ਮੈਂ ਇਹ ਸਮਝਦਾ ਜੇ ਅਸੀਂ ਉਹ ਹੋ ਜਾਂਗੇ ਤਾਂ ਉਹਦੇ ਨਾਲ ਹੀ ਬਹੁਤ ਸਾਰੀ ਅਨਾਜ ਦੀ ਜਿਹੜੀ ਕਮੀ ਆ, ਜਿਹੜੀਆਂ ਦਿੱਕਤਾਂ ਨੇ, ਉਹ ਪੂਰੀਆਂ ਹੋ ਜਾਣਗੀਆਂ। ਜਿਹੜਾ ਸਾਡਾ ਨੁਕਸਾਨ ਹੁੰਦਾ ਉਹ ਨਹੀਂ ਹੋਏਗਾ।
ਜੀ ਜੀ ਗਰੇਵਾਲ ਸਾਹਿਬ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਹਰ ਸਾਲ ਜਿਹੜੀ ਇਹ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਹੈ, ਕੀ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਕਿ ਕੇਂਦਰ ਸਰਕਾਰ ਜ਼ਿੰਮੇਵਾਰ ਹੈ?
ਦੇਖੋ, ਇੱਥੇ ਨਾ ਪੰਜਾਬ ਸਰਕਾਰ ਨੂੰ ਕਹਿ ਸਕਦੇ ਹਾਂ, ਨਾ ਕੇਂਦਰ ਸਰਕਾਰ ਨੂੰ ਕਹਿ ਸਕਦੇ ਹਾਂ, ਔਰ ਇਹਦੇ 'ਚ ਸਾਰੇ ਹੀ ਅਸੀਂ ਇਨਵੋਲਵ ਹਾਂ।
ਜੀ।
ਬਈ ਅਸੀਂ ਜਦੋਂ ਸਾਡਾ ਸੰਕਟ ਟਲ ਜਾਂਦਾ, ਉਸ ਤੋਂ ਬਾਅਦ ਕੋਈ ਵੀ ਇਸ ਚੀਜ਼ ਦੀ ਚਿੰਤਾ ਨਹੀਂ ਕਰਦਾ ਕੀ ਹੋਊਗਾ।
ਜੀ, ਹੂੰ
ਤੇ ਹੁਣ ਜਿਸ ਤਰ੍ਹਾਂ ਹੋਰ ਵੀ ਖੇਤੀ ਦੇ ਬਹੁਤ ਸਾਰੇ ਸੰਕਟ ਨੇ, ਉਹਨਾਂ ਦੀ ਅਸੀਂ ਉਸੇ ਵੇਲੇ ਹੀ ਚਿੰਤਾ ਕਰਦੇ ਹਾਂ।
ਹੂੰ
ਹਾਲਾਂਕਿ ਸਾਡੀ ਹੈਲਥ ਬਹੁਤ ਖਰਾਬ ਹੋ ਰਹੀ ਹੈ ਇਸ ਦੀ ਵਜ੍ਹਾ ਕਰਕੇ ਹੀ, ਜੋ ਪੈਸਟੀਸਾਈਡ, ਯੂਰੀਆ ਅਸੀਂ ਇਸਤੇਮਾਲ ਕਰਦੇ ਹਾਂ, ਪਰ ਜਦੋਂ ਫਸਲ ਆਉਣੀ ਹੁੰਦੀ ਹੈ ਉਦੋਂ ਥੋੜ੍ਹੀ ਬਹੁਤ ਗੱਲਬਾਤ ਉਹਦੀ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਖਤਮ ਹੋ ਜਾਂਦਾ।
ਹੂੰ ਜੀ।
ਅਸੀਂ ਕਿਸੇ ਚੀਜ਼ ਦੀ ਵੀ ਚਿੰਤਾ ਨਹੀਂ ਕਰਦੇ। ਇਹ ਹੋਣੀ ਚਾਹੀਦੀ ਹੈ, ਵਿਦੇਸ਼ਾਂ 'ਚ ਬਹੁਤ ਜ਼ਿਆਦਾ ਹੈਗੀ ਹੈ ਇਹ ਕੌਨਸ਼ੀਅਸਨੈਸ ਬਹੁਤ ਜ਼ਿਆਦਾ, ਜਿਹੜੀ ਕਿ ਪਹਿਲਾਂ ਸਾਡੇ ਪੁਰਾਣੇ ਟਾਈਮਾਂ 'ਚ ਹਿੰਦੁਸਤਾਨ 'ਚ ਵੀ ਬਹੁਤ ਜ਼ਿਆਦਾ ਹੋਇਆ ਕਰਦੀ ਸੀ।
ਹੂੰ ਜੀ ਜੀ।
ਇਹਦੇ ਲਈ ਅਵੇਅਰਨੈਸ ਹੋਣੀ ਚਾਹੀਦੀ ਆ, ਇਹਦੇ ਲਈ ਗੱਲਬਾਤ ਚੱਲਦੀ ਰਹਿਣੀ ਚਾਹੀਦੀ ਆ। ਔਰ ਮੇਰਾ ਖਿਆਲ ਹੈ ਜੇ ਸਰਕਾਰ ਨੇ ਪਾਲਿਸੀਜ਼ ਵੀ ਬਣਾਈਆਂ ਨੇ, ਐਸੀ ਨਹੀਂ ਹੈ ਕਿ ਸਰਕਾਰ ਨੇ ਨਹੀਂ ਬਣਾਈਆਂ, ਪਰ ਉਸਦਾ ਉਸਦਾ ਫਾਇਦਾ ਕੋਈ ਉਠਾਉਂਦਾ ਹੀ ਨਹੀਂ।
ਜੀ, ਹੂੰ
ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਪਾਲਿਸੀ ਆਈ, ਉਹਦਾ ਫਾਇਦਾ ਕਿਹਨੇ ਉਠਾਇਆ? ਅਡਾਨੀ ਨੇ।
ਜੀ।
ਉਹਦਾ ਫਾਇਦਾ ਪੈਸੇ ਵਾਲੇ ਲੋਕ ਉਠਾਉਂਦੇ ਆ ਤੇ ਆਮ ਆਮ ਜਨਤਾ ਨੂੰ ਉਹਦੇ ਚ ਇਨਵੋਲਵਮੈਂਟ ਹੋਣੀ ਥਾਂ ਤੇ ਹੋਣੀ ਚਾਹੀਦੀ ਆ, ਤਾਂ ਕਿ ਉਹ ਜਿਹੜਾ ਪੈਸਾ ਹੈਗਾ ਉਸ ਦਾ ਕਿਸਾਨ ਨੂੰ ਲਾਭ ਹੋਵੇ।
ਜੀ ਜੀ ਗਰੇਵਾਲ ਸਾਹਿਬ, ਇੱਕ ਹੋਰ ਹੈ, ਜਿਹੜੇ ਅੰਕੜੇ ਨੇ, ਅੰਕੜੇ ਸੁਣ ਕੇ ਆਪਾਂ ਹੈਰਾਨ ਹੋ ਜਾਵਾਂਗੇ।
ਤੇ
ਪਿਛਲੇ ਚਾਰ ਸਾਲ ਦੇ ਵਿੱਚ ਸਿਰਫ ਪੰਜਾਬ ਪੰਜਾਬ ਦੇ ਵਿੱਚ ਇਕਿਆਸੀ ਸੌ ਇਕਾਨਵੇਂ ਮੀਟ੍ਰਿਕ ਟਨ ਅਨਾਜ ਸੜ ਗਿਆ। ਦੇਖੋ, ਗਰੀਬ ਇੱਕ ਪਾਸੇ ਭੁੱਖਮਰੀ ਹੈ, ਬਹੁਤ ਪਰਿਵਾਰ ਇਹੋ ਜਿਹੇ ਨੇ ਜਿਹੜੇ ਇੱਕ ਟਾਈਮ ਦੀ ਰੋਟੀ ਨਹੀਂ ਮਿਲਦੀ, ਦੂਜੇ ਪਾਸੇ ਇੰਨਾ ਟਨ ਸੜ ਜਾਣਾ ਜਿਹੜਾ ਅਨਾਜ ਹੈ, ਤਾਂ ਚਿੰਤਾ ਦਾ ਵਿਸ਼ਾ ਤਾਂ ਹੈ।
ਬਹੁਤ ਚਿੰਤਾ ਦਾ ਵਿਸ਼ਾ ਹੈ ਵੀ ਇਹ ਜ਼ਰੂਰ ਇਹਦੇ ਤੇ ਚਿੰਤਾ ਕਰਦੇ ਹੋਏ ਇਹਦੇ ਤੇ ਤਾਂ ਈਵਨ ਜਦੋਂ ਇਹ ਅਨਾਜ ਦੇ ਲਈ ਜਿਹੜਾ ਵੇਅਰ ਹਾਊਸ ਦੀ ਜ਼ਰੂਰਤ ਨਾ ਵੀ ਹੋਵੇ, ਅਨਾਜ ਮੰਡੀਆਂ 'ਚ ਨਾ ਵੀ ਆ ਰਿਹਾ ਹੋਵੇ ਜਾਂ ਵੇਅਰ ਹਾਊਸਸ ਲਈ ਨਾ ਜਾ ਰਿਹਾ ਹੋਵੇ, ਉਸ ਵੇਲੇ ਵੀ ਇਹਦੀ ਚਿੰਤਾ ਕਰਦੇ ਰਹਿਣਾ ਚਾਹੀਦਾ ਔਰ ਇਹਦੇ ਲਈ ਸੈਮੀਨਾਰ ਹੋਣੇ ਚਾਹੀਦੇ ਆ ਔਰ ਇਹ ਖਰਾਬ ਨਹੀਂ ਹੋਣਾ ਚਾਹੀਦਾ। ਇਹ ਤਾਂ ਕਿਸੇ ਦੇ ਵੀ ਕੰਮ ਨਾ ਆਇਆ, ਨੁਕਸਾਨ ਦੇਸ਼ ਦਾ ਤੇ ਆਮ ਲੋਕਾਂ ਦਾ ਨੁਕਸਾਨ ਹੈ ਜੀ, ਕਿਉਂਕਿ ਟੈਕਸ ਦਾ ਪੈਸਾ ਸਾਰਿਆਂ ਦਾ, ਠੀਕ ਹੈ।
ਬਿਲਕੁਲ। ਹੂੰ
ਇਸ ਲਈ ਇਹ ਜ਼ਰੂਰ ਇਹਦੇ ਤੇ ਚਿੰਤਾ ਕਰਦੇ ਰਹਿਣਾ ਚਾਹੀਦਾ। ਤੁਸੀਂ ਇਹ ਮੁੱਦੇ ਤੇ ਅੱਜ ਡਿਬੇਟ ਕਰ ਰਹੇ ਹੋ, ਇਹ ਵੀ ਬੜੀ ਅੱਛੀ ਗੱਲ ਹੈ, ਜਿਹੜੀ ਤੁਹਾਨੂੰ ਵਧਾਈ ਹੈ।
ਜੀ
ਤੇ ਨਹੀਂ ਤਾਂ ਇਸ ਚੀਜ਼ ਦੀ ਕੋਈ ਚਿੰਤਾ ਹੀ ਨਹੀਂ ਕਰਦਾ, ਇਸ ਤੇ ਕੋਈ।
ਜੀ ਜੀ
ਮੈਂ ਤਾਂ ਡਿਬੇਟ ਕਰਦੇ ਬਹੁਤ ਘੱਟ ਦੇਖੇ ਆ।
ਅੱਛਾ ਗਰੇਵਾਲ ਸਾਹਿਬ, ਇੱਥੇ ਕੀ ਅਧਿਕਾਰੀ ਜ਼ਿੰਮੇਵਾਰ ਮੰਨਦੇ ਹੋ ਤੁਸੀਂ? ਸਰਕਾਰਾਂ ਦਾ ਚਲੋ ਇੱਕ ਵੱਖਰਾ ਮੈਟਰ ਹੈ, ਕਿ ਸੰਬੰਧਿਤ ਕੋਈ ਐਫ ਸੀ ਆਈ ਹੈ ਜਾਂ ਜਿਹੜੇ ਵੀ ਗੋਦਾਮ ਦੇ ਅਧਿਕਾਰੀ ਨੇ, ਸਾਂਭ ਸੰਭਾਲ ਨਹੀਂ ਹੁੰਦੀ, ਕਿ ਉਹ ਵੀ ਜ਼ਿੰਮੇਵਾਰ ਹੈ ਇਹਦੇ 'ਚ?
ਅਸੀਂ ਸਾਰੇ ਹੀ ਜ਼ਿੰਮੇਦਾਰ ਹਾਂ। ਖਾਲੀ ਇਕੱਲੇ ਅਧਿਕਾਰੀਆਂ ਨੂੰ, ਇਕੱਲੇ ਮੁਲਾਜ਼ਮਾਂ ਨੂੰ ਕਹੀਏ, ਇਕੱਲੇ ਵੇਅਰ ਹਾਊਸਸ ਤੇ ਕਹਿ ਦਈਏ, ਇਕੱਲੇ ਪੋਲੀਟੀਸ਼ਨ ਨੂੰ ਕਹਿ ਦਈਏ, ਸਾਰਿਆਂ ਨੇ ਸਾਨੂੰ ਅਵੇਅਰ ਹੋਣਾ ਪਊਗਾ, ਸਾਰਿਆਂ ਨੂੰ ਇਹਦੇ ਲਈ ਚਿੰਤਤ ਹੋਣਾ ਪਊਗਾ। ਇਹਦੇ ਤੇ ਵਿਚਾਰ ਕਰਕੇ ਅੱਗੇ ਪਾਲਿਸੀ ਬਣਨਗੀਆਂ ਤਦੀ ਉਸ ਨੂੰ ਠੀਕ ਤਰ੍ਹਾਂ ਨਾਲ ਰੱਖਿਆ ਜਾਊਗਾ, ਠੀਕ ਹੈ।
ਜੀ
ਤੇ ਇਹ ਤਾਂ ਨਹੀਂ ਤਾਂ ਸਾਡੇ ਫਰੂਟਸ ਬਹੁਤ ਜ਼ਿਆਦਾ ਖਰਾਬ ਹੁੰਦੇ ਆ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਕੇ ਹੀ ਹਟਿਆ ਪਹਿਲਾਂ ਕਿ ਕੋਲਡ ਸਟੋਰੇਜ ਦੇ ਨਾਲ ਉਹਦਾ ਬੈਕਅਪ ਵੀ ਹੋਣਾ ਚਾਹੀਦਾ, ਲਿਆਉਣਾ ਲਿਜਾਣਾ।
ਜੀ ਬਿਲਕੁਲ ਬਿਲਕੁਲ ਠੀਕ, ਬਿਲਕੁਲ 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 ਠੀਕ ਹੈ ਗਰੇਵਾਲ ਸਾਹਿਬ, ਤੁਸੀਂ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ। ਸੋ ਇਹ ਸਨ ਹਰਜੀਤ ਸਿੰਘ ਗਰੇਵਾਲ, ਜੋ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਨੇ, ਸੀਨੀਅਰ ਆਗੂ ਨੇ, ਕਦਾਵਰ ਨੇਤਾ ਨੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਜ਼ਿੰਮੇਵਾਰ ਹਾਂ। ਬਿਲਕੁਲ ਜ਼ਿੰਮੇਵਾਰੀ ਹੈ ਵੀ ਹੈ, ਸਾਡੀ ਜ਼ਿੰਮੇਵਾਰੀ ਬਣਦੀ ਵੀ ਹੈ, ਕਿਉਂਕਿ ਇਸ ਜ਼ਿੰਮੇਵਾਰੀ ਨੂੰ ਕੀ ਹੁਣ ਆਪਾਂ ਜ਼ਿੰਮੇਵਾਰੀ ਤੋਂ ਭੱਜ ਸਕਦੇ ਹਾਂ? ਨਹੀਂ ਭੱਜ ਸਕਦੇ। ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਹਰਜੀਤ ਸਿੰਘ ਗਰੇਵਾਲ ਨੇ ਵੀ ਮੰਗ ਕੀਤੀ ਹੈ ਔਰ ਉਹਨਾਂ ਨੇ ਚਿੰਤਾ ਵੀ ਜ਼ਾਹਰ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹੇ ਮਾਮਲਿਆਂ ਤੇ ਅਕਸਰ ਬਹਿਸ ਘੱਟ ਹੁੰਦੀ ਹੈ, ਚੈਨਲ, ਟੀਵੀ, ਸੋਸ਼ਲ ਮੀਡੀਆ ਇਹਨਾਂ ਚੀਜ਼ਾਂ ਨੂੰ ਘੱਟ ਪ੍ਰਚਾਰ ਕਰਦਾ ਹੈ, ਪ੍ਰਚਾਰ ਹੋਣਾ ਚਾਹੀਦਾ ਹੈ। ਸਰਕਾਰਾਂ ਸਿਰਫ ਆ ਮਹੀਨਾ ਦੋ ਮਹੀਨੇ ਹੀ ਇੱਥੇ ਚਰਚਾ ਕਰਦੀਆਂ ਜਾਂ ਬਹਿਸ ਕਰਦੀਆਂ। ਤਾਂ ਹਰਜੀਤ ਸਿੰਘ ਗਰੇਵਾਲ ਕਹਿੰਦੇ ਕਿ ਲਗਾਤਾਰ ਇਸ ਤੇ ਬਹਿਸ ਚਰਚਾ ਹੋਣੀ ਜਿਹੜੀ ਲਾਜ਼ਮੀ ਹੈ ਤੇ ਹੁੰਦੀ ਰਹਿਣੀ ਚਾਹੀਦੀ ਹੈ। ਹੁਣ ਦਰਸ਼ਕੋ, ਗੱਲ ਅੰਕੜਿਆਂ ਦੀ ਹੈ ਕਿ ਅੰਕੜੇ ਕੀ ਕਹਿੰਦੇ ਆ। ਦਰਸ਼ਕੋ, ਜੇਕਰ ਅੰਕੜਿਆਂ ਤੇ ਗੱਲ ਕਰੀਏ ਤਾਂ ਅੰਕੜੇ ਇਹ ਕਹਿੰਦੇ ਨੇ।
ਕਿ ਜਿਹੜੀ ਪੀਡੀਐਸ ਪ੍ਰਣਾਲੀ ਹੈ ਸਾਡੇ ਦੇਸ਼ ਦੀ, ਉਹਦੇ 'ਚ ਖਰਾਬ ਹੋਏ ਅਨਾਜ ਦੇ ਵਿੱਚ ਸੋਲਾਂ ਲੱਖ ਲੋਕਾਂ ਦਾ ਪੇਟ ਭਰ ਸਕਦਾ ਸੀ। ਅੰਕੜੇ ਕਹਿੰਦੇ ਆ ਕਿ ਜਿੰਨਾ ਅਨਾਜ ਖਰਾਬ ਹੋਇਆ, ਉਨੇ ਅਨਾਜ ਦੇ ਨਾਲ ਸੋਲਾਂ ਲੱਖ ਲੋਕਾਂ ਦਾ, ਪਰਿਵਾਰਕ ਮੈਂਬਰਾਂ ਦਾ ਪੇਟ ਭਰਿਆ ਜਾ ਸਕਦਾ ਸੀ। ਇਹ ਵੰਕ ਅੰਕੜੇ ਆ ਸਾਡੇ ਜਿਹੜੇ ਸਮਾਜ, ਸਾਡੇ ਸਿਰਫ ਪੰਜਾਬ ਦੇ ਵਿੱਚ ਅਨਾਜ ਖਰਾਬ ਹੋਇਆ ਜਿਹੜਾ। ਸੋ ਉਸ ਤੋਂ ਬਾਅਦ ਜਿਹੜਾ ਸਾਡਾ ਉਪਭੋਗਤਾ ਮਾਮਲਿਆਂ ਦੇ ਜਿਹੜੇ, ਜਾਂ ਜਿਵੇਂ ਆਪਾਂ ਖਾਦ ਪੂਰਤੀ ਵਿਭਾਗ ਹੈਗਾ, ਪਨਸਪ ਹੈ, ਜਾਂ ਉਹਦੇ 'ਚ ਜਿਹੜੀਆਂ ਐਫ ਸੀ ਆਈ ਹੈ, ਜਾਂ ਹੋਰ ਜਿਹੜੇ ਸਟੋਰੇਜ ਦੀਆਂ ਉਹ ਨੇ, ਸੋ ਉਹਨਾਂ ਦੇ ਵਿੱਚ ਇਹ ਜਿਹੜੇ ਅੰਕੜੇ ਨੇ ਖੁਲਾਸਾ ਹੋਇਆ, ਔਰ ਖੁਲਾਸਾ ਤਾਂ ਅੱਗੇ ਇਸ ਤੋਂ ਵੱਧ ਵੀ ਹੋ ਸਕਦਾ, ਪਰ ਪੂਰੇ ਦੇਸ਼ ਦੇ ਸਭ ਤੋਂ ਜ਼ਿਆਦਾ ਅਨਾਜ ਦੀ ਬਰਬਾਦੀ ਪੰਜਾਬ 'ਚ ਹੋਈ ਆ। ਔਰ ਪੰਜਾਬ ਦੇ ਵਿੱਚ ਜਿਹੜੇ ਅੰਕੜੇ ਨੇ, ਇਹ ਸਭ ਤੋਂ ਵੱਧ ਰੋਪੜ ਡਿਪੂ ਦੇ ਵਿੱਚ ਅਨਾਜ ਖਰਾਬ ਹੋਇਆ। ਸਿਰਫ ਰੋਪੜ ਪੰਜਾਬ ਦਾ, ਪਹਿਲਾਂ ਸਾਰੇ ਦੇਸ਼ ਤੋਂ ਵੱਧ ਪੰਜਾਬ ਤੇ ਪੰਜਾਬ ਤੋਂ ਸਭ ਤੋਂ ਵੱਧ ਰੋਪੜ ਦੇ ਵਿੱਚ, ਰੋਪੜ ਕਿਉਂਕਿ ਹਰ ਜ਼ਿਲ੍ਹੇ ਦੇ ਵਿੱਚ ਡਿਪੂ ਹੈ। ਸੋ ਇਹ ਅਨਾਜ ਵੰਡਿਆ ਕਿਵੇਂ ਜਾ ਸਕਦਾ ਸੀ? ਹੁਣ ਸਵਾਲ ਇਹ ਵੀ ਹੈ ਦਰਸ਼ਕੋ, ਪੂਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਰਾਸ਼ਨ ਡਿਪੂ ਦਿੱਤੇ ਹੋਏ ਨੇ ਸਰਕਾਰਾਂ ਨੇ, ਉਹਨਾਂ ਦੇ ਰਾਹੀਂ ਅਨਾਜ ਵੰਡਿਆ ਜਾ ਸਕਦਾ। ਜੇਕਰ ਸਾਡੇ ਕੋਲ ਅਨਾਜ ਖਰਾਬ ਹੋ ਰਿਹਾ ਹੈ ਤਾਂ ਅਸੀਂ ਆਮ ਪਰਿਵਾਰਾਂ ਨੂੰ ਵੀ ਦੇ ਸਕਦੇ ਹਾਂ, ਆਮ ਲੋਕਾਂ ਨੂੰ ਵੀ ਦੇ ਸਕਦੇ ਹਾਂ, ਘੱਟ ਰੇਟ ਤੇ ਦਿੱਤਾ ਜਾ ਸਕਦਾ। ਲੋਕ ਤਾਂ ਲੈਣ ਲਈ ਤਿਆਰ ਹੈ, ਲੋਕ ਤਾਂ ਚਾਲੀ ਚਾਲੀ ਰੁਪਏ ਕਿਲੋ ਆਟਾ ਖਰੀਦ ਰਹੇ ਆ। ਤੇ ਜੇਕਰ ਖਰਾਬ ਹੋਇਆ ਅਨਾਜ ਅਸੀਂ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ ਕਿਲੋ ਵੀ ਦੇ ਦਈਏ, ਇਹ ਖਰਾਬ ਹੋਣ ਤੋਂ ਬਚਣਾ ਹੈ ਤੇ ਦੂਜਾ ਸਰਕਾਰ ਕੋਲ ਪੈਸਾ ਆਏਗਾ ਤੇ ਗਰੀਬਾਂ ਨੂੰ ਜਾਂ ਆਮ ਲੋਕਾਂ ਨੂੰ ਘੱਟ ਰੇਟ ਤੇ ਮਿਲੇਗਾ। ਦਰਸ਼ਕੋ, ਇਹ ਸਰਕਾਰਾਂ ਨੂੰ ਕਦਮ ਚੁੱਕਣੇ ਚਾਹੀਦੇ ਆ, ਇਹ ਸਰ ਜਿਹੜੇ ਕਦਮ ਨੇ ਸਰਕਾਰਾਂ ਨੂੰ ਚੱਕਣੇ ਚਾਹੀਦੇ ਆ। ਹੁਣ ਦਰਸ਼ਕੋ, ਇਹਦੇ 'ਚ ਇਹ ਹੈ ਕਿ ਅੰਕੜਾ ਕੀ ਹੈ। ਦੋ ਹਜ਼ਾਰ ਉੱਨੀ ਤੇ ਵੀਹ ਛਪੰਜਾ ਮੀਟ੍ਰਿਕ ਟਨ ਅਨਾਜ ਖਰਾਬ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਤੇ ਇੱਕੀ ਘਟ ਕੇ ਪੱਚੀ ਮੀਟ੍ਰਿਕ ਟਨ ਤੇ ਆ ਗਿਆ, ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ, ਇੱਕੀ ਤੇ ਬਾਈ ਉਹਦੇ ਵਿੱਚ ਵੱਧ ਕੇ ਸੌ ਮੀਟ੍ਰਿਕ ਟਨ ਤੇ ਅਨਾਜ ਦੀ ਜਿਹੜੀ ਖਰਾਬੀ ਆ ਉਹ ਪਹੁੰਚ ਗਈ। ਇਹ ਸਿਰਫ ਪੂਰੇ ਦੇਸ਼ ਦੀ ਅਨਾਜ ਜਿਹੜਾ ਪੰਜਾਬ ਹੈ, ਪੰਜਾਬ ਦੀ ਗੱਲ ਹੋ ਰਹੀ ਹੈ। ਉਸ ਤੋਂ ਬਾਅਦ ਦਰਸ਼ਕੋ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦੋ ਸੌ ਚੌਂਹਠ, ਸੌ ਤੋਂ ਦੋ ਸੌ ਚੌਂਹਠ ਮੀਟ੍ਰਿਕ ਟਨ ਪਹੁੰਚ ਗਈ, ਤੇ ਜਿਹੜੀ ਉਸ ਤੋਂ ਬਾਅਦ ਅੱਗੇ ਤੇਈ ਚੌਵੀ ਦੇ ਵਿੱਚ ਇਹ ਅੰਕੜਾ ਸੱਤਰ ਸੌ ਛਿਆਲੀ ਮੀਟ੍ਰਿਕ ਟਨ ਜਿਹੜਾ ਉਹ ਪਾਰ ਕਰ ਗਿਆ। ਦਰਸ਼ਕੋ, ਇਹ ਅੰਕੜੇ ਹੈ।
ਅਨਾਜ ਦੀ ਬਰਬਾਦੀ ਦੇ। ਇੱਕ ਪਾਸੇ ਅਸੀਂ ਸਾਡੇ ਪੰਜਾਬ ਨੂੰ, ਸਾਡੇ ਸਮਾਜ ਨੂੰ, ਸਾਡੇ ਰਾਜ ਨੂੰ ਖੇਤੀ ਪ੍ਰਧਾਨ ਸੂਬਾ ਕਹਿੰਦੇ ਹਾਂ, ਤੇ ਉਸ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਅਨਾਜ ਖਰਾਬ ਹੋ ਰਿਹਾ, ਲੋਕ ਤਰਸ ਰਹੇ ਆ, ਡਿਪੂਆਂ ਤੇ ਲਾਈਨਾਂ ਲੱਗ ਜਾਂਦੀਆਂ ਵੱਡੀਆਂ ਵੱਡੀਆਂ, ਤੇ ਜਿੱਥੇ ਅਨਾਜ, ਉਹੀ ਅਨਾਜ ਅਗਰ ਆਮ ਹੋ ਜੇ, ਸਰਕਾਰਾਂ ਆਮ ਲੋਕਾਂ ਲਈ ਖੋਲ੍ਹ ਦੇਣ, ਤਾਂ ਖਰਾਬੀ ਤੋਂ ਬਚ ਸਕਦਾ। ਇਹ ਸਲਾਹ ਸਰਕਾਰਾਂ ਨੂੰ। ਦਰਸ਼ਕੋ, ਜੇਕਰ ਇਹ ਗੱਲ ਸਰਕਾਰਾਂ ਤੱਕ ਪਹੁੰਚਦੀ ਹੈ ਤਾਂ ਸਾਡਾ ਮਕਸਦ ਅਨਾਜ ਨੂੰ ਖਰਾਬ ਹੋਣ ਤੋਂ ਬਚਾਉਣਾ ਹੈ। ਜੇਕਰ ਅਨਾਜ ਖਰਾਬ ਹੋਣ ਤੋਂ ਬਚੇਗਾ ਤਾਂ ਲੋਕਾਂ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਹੈ, ਤੇ ਇਸ ਦੇ ਨਾਲ ਇਹ ਫਾਇਦਾ ਜਿਹੜਾ ਸਰਕਾਰਾਂ ਨੂੰ ਵੀ ਹੋਇਆ। ਕਈ ਵਾਰ ਆਪਾਂ ਦੇਖਦੇ ਹਾਂ ਕਿ ਜ਼ਿੰਮੇਵਾਰ ਅਧਿਕਾਰੀਆਂ ਤੇ ਕਾਰਵਾਈ ਹੁੰਦੀ ਹੈ। ਕਾਰਵਾਈ ਹੋਣ ਦੇ ਨਾਲ ਫਾਇਦਾ ਕਿਹਨੂੰ ਹੈ? ਜੇਕਰ ਕਾਰਵਾਈ ਹੁੰਦੀ ਹੈ ਕਿ ਅਨਾਜ ਖਰਾਬ ਹੋਣ ਤੋਂ ਬਚ ਗਿਆ, ਕਿ ਖਰਾਬ ਅਨਾਜ ਜਿਹੜਾ ਹੋ ਗਿਆ ਉਹਦੇ ਪੈਸੇ ਵਾਪਸ ਆ ਗਏ, ਕੀ ਉਹ ਅਨਾਜ ਲੋਕਾਂ ਤੱਕ ਪਹੁੰਚ ਗਿਆ ਜਾਂ ਅਨਾਜ ਠੀਕ ਹੋ ਗਿਆ। ਪਰ ਜੇਕਰ ਅਸੀਂ ਅਨਾਜ ਖਰਾਬ ਹੋਣ ਤੋਂ ਪਹਿਲਾਂ ਹੀ ਇਹ ਕਦਮ ਚੁੱਕ ਲਈਏ ਕਿ ਅਸੀਂ ਤਾਂ ਅਨਾਜ ਖਰਾਬ ਹੀ ਨਹੀਂ ਹੋਣ ਦੇਣਾ, ਕਿ ਅਸੀਂ ਤਾਂ ਅਨਾਜ ਖਰਾਬ ਹੋਣ ਤੱਕ ਮਾਮਲਾ ਪਹੁੰਚਣ ਹੀ ਨਹੀਂ ਦੇਣਾ, ਪਹਿਲਾਂ ਹੀ ਲੋਕਾਂ 'ਚ ਵੰਡ ਦੇਣਾ, ਘੱਟ ਰੇਟ ਤੇ ਦੇ ਦਿਓ, ਦਸ ਰੁਪਏ ਕਿਲੋ, ਪੰਦਰਾਂ ਰੁਪਏ ਕਿਲੋ, ਵੀਹ ਰੁਪਏ ਕਿਲੋ ਦੇ ਦਿਓ, ਤਾਂ ਉਹ ਆਟਾ ਪਿਸਾਈ ਪਾ ਕੇ ਪੱਚੀ ਰੁਪਏ ਕਿਲੋ ਨੂੰ ਆਟਾ ਪਹੁੰਚ ਜਾਏਗਾ ਘਰ ਲੋਕਾਂ ਦੇ, ਜਿਹੜੇ ਚਾਲੀ ਰੁਪਏ ਖਰੀਦਦਾਰੀ ਕਰ ਰਹੇ ਨੇ ਅੱਜ ਕੱਲ੍ਹ। ਹਰ ਵਿਅਕਤੀ ਦਾ ਰਾਸ਼ਨ ਕਾਰਡ ਨਹੀਂ, ਹਰ ਵਿਅਕਤੀ ਕੋਲ ਨੂੰ ਡਿਪੂ ਤੇ ਕਣਕ ਨਹੀਂ ਮਿਲਦੀ, ਰਾਸ਼ਨ ਨਹੀਂ ਮਿਲਦਾ, ਅਨਾਜ ਨਹੀਂ ਮਿਲਦਾ। ਸੋ ਸਰਕਾਰਾਂ ਦਾਅਵੇ ਜ਼ਰੂਰ ਕਰਦੀਆਂ ਕਿ ਗਰੀਬਾਂ ਨੂੰ, ਮਿਡਲਮੈਨ ਨੂੰ ਜਿਹੜੀ ਆ ਰਾਸ਼ਨ ਅਨਾਜ ਮਿਲਦਾ ਹੈ, ਘੱਟ ਰੇਟ ਤੇ ਮਿਲਦਾ, ਪਰ ਦਰਸ਼ਕੋ, ਇਹ ਹਰ ਇੱਕ ਦਰਸ਼ਕ ਨੂੰ ਪਤਾ, ਹਰ ਵਿਅਕਤੀ ਨੂੰ ਪਤਾ ਹੈ ਕਿ ਰਾਸ਼ਨ ਕਾਰਡ ਕਿਹਦਾ ਹੈ ਤੇ ਕਿਹਦਾ ਨਹੀਂ। ਜੇਕਰ ਹੋਵੇ ਵੀ ਤਾਂ ਉਸ ਦੀ ਮਿਕਦਾਰ ਵਧਾਈ ਜਾ ਸਕਦੀ ਹੈ। ਜੇ ਕਿਸੇ ਨੂੰ ਕੁਆਂਟਲ ਮਿਲਦਾ, ਉਹਨੂੰ ਦੋ ਕੁਆਂਟਲ ਕੀਤਾ ਜਾ ਸਕਦਾ। ਸਾਡਾ ਮਕਸਦ ਅਨਾਜ ਘੱਟ ਰੇਟ ਦੇਣਾ ਨਹੀਂ, ਸਾਡਾ ਮਕਸਦ ਅਨਾਜ ਖਰਾਬ ਹੋਣ ਤੋਂ ਬਚਾਉਣਾ। ਸੋ ਦਰਸ਼ਕੋ, ਭਾਰਤੀ ਜਨਤਾ ਪਾਰਟੀ ਵੀ ਕਹਿੰਦੀ ਹੈ ਕਿ ਅਨਾਜ ਖਰਾਬ ਨਹੀਂ ਹੋਣਾ ਚਾਹੀਦਾ, ਆਮ ਆਦਮੀ ਪਾਰਟੀ ਵੀ ਕਹਿੰਦੀ ਹੈ, ਸਾਰੀਆਂ ਸਰਕਾਰਾਂ ਕਹਿੰਦੀਆਂ। ਕਿਹੜੀ ਸਰਕਾਰ ਚਾਹੁੰਦੀ ਹੈ ਕਿ ਅਨਾਜ ਖਰਾਬ ਹੋਵੇ? ਕਿਹੜਾ ਲੋਕ ਚਾਹੁੰਦੇ ਆ? ਕਿਹੜਾ ਵਿਅਕਤੀ ਜਾਂ ਕਿਸੇ ਵੀ ਸਰਕਾਰ ਹੋਵੇ ਨਾ ਹੋਵੇ, ਕੋਈ ਵੀ ਵਿਅਕਤੀ ਕੋਈ ਵੀ ਸਰਕਾਰ ਨਾਲ ਸੰਬੰਧਿਤ ਇਹ ਗੱਲ ਨਹੀਂ ਕਹੇਗਾ ਕਿ ਅਨਾਜ ਖਰਾਬ ਹੋਣਾ ਚਾਹੀਦਾ। ਪਰ ਹੁਣ ਦਰਸ਼ਕੋ, ਇੱਕ ਅੰਕੜੇ ਜਿਹੜੇ ਉਹ ਹੋਰ ਵੀ ਹੈ।
ਕਿ ਸਾਡੇ ਪੰਜਾਬ ਦੇ ਵਿੱਚ ਇੱਕ ਸੌ ਚੁਹੱਤਰ ਲੱਖ ਮੀਟ੍ਰਿਕ ਟਨ ਅਨਾਜ ਸਟੋਰੇਜ ਹੋ ਸਕਦਾ, ਇਹ ਅੰਕੜੇ ਕਹਿੰਦੇ ਆ, ਜਿਹਦੇ ਵਿੱਚ ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਸਟੋਰੇਜ ਸਿਰਫ ਫੂਡ ਕਾਰਪੋਰੇਸ਼ਨ ਕੋਲ ਹੈ, ਮਤਲਬ ਐਫ ਸੀ ਆਈ ਕੋਲ, ਤੇ ਛਪੰਜਾ ਲੱਖ ਮੀਟ੍ਰਿਕ ਟਨ ਦਾ ਜਿਹੜਾ ਪ੍ਰਬੰਧ ਹੈ ਉਹ ਰਾਜ ਖੁਦ ਕਰਦਾ। ਹੁਣ ਉਹ ਖੁਦ ਕਿੱਥੇ ਕਰਦਾ? ਇਹ ਨਹੀਂ ਕਿ ਉਹਨੂੰ ਮੰਤਰੀ ਆਪਣੇ ਘਰ ਲਿਆ ਕੇ ਸਟੋਰੇਜ ਕਰ ਲੈਂਦੇ ਨੇ ਜਾਂ ਮੁੱਖ ਮੰਤਰੀ ਆਪਣੇ ਘਰ ਲੈ ਕੇ ਜਾਂਦੇ। ਕਈ ਵਾਰ ਹੁੰਦਾ ਕਿ ਜਦੋਂ ਆਪਾਂ ਗੱਲ ਸਰਕਾਰ ਤੇ ਆਉਂਦੀ ਹੈ ਤਾਂ ਉਹ ਕਹਿੰਦੇ ਛਪੰਜਾ ਲੱਖ ਮੀਟ੍ਰਿਕ ਟਨ ਸਰਕਾਰ ਆਪਣੇ ਜਿਹੜਾ ਸਟੋਰੇਜ ਕਰਦੀ ਹੈ, ਵੀ ਕਿਹਦੇ ਘਰ ਸਟੋਰੇਜ ਹੋ ਰਿਹਾ। ਨਹੀਂ ਦਰਸ਼ਕੋ, ਉਹਦੇ ਜਿਹੜੇ ਪ੍ਰਬੰਧ ਹੈ ਉਹ ਕਈ ਵਾਰ ਦੇਖਦੇ ਹਾਂ ਕਿ ਆਪਾਂ ਕਿਸੇ ਤੋਂ ਕਿਰਾਏ ਤੇ ਜਗ੍ਹਾ ਲੈ ਕੇ ਉੱਥੇ ਸਟੋਰੇਜ ਹੁੰਦੀ ਹੈ, ਪ੍ਰਾਈਵੇਟ ਕੰਪਨੀਆਂ ਤੋਂ ਹੁੰਦੀ ਹੈ, ਕਈ ਵਾਰ ਸ਼ੈਲਰਾਂ 'ਚ ਹੁੰਦੀ ਹੈ, ਜਾਂ ਕਈ ਵਾਰ ਕਿਸੇ ਕੋਲ ਵੱਡੇ ਵੱਡੇ ਗਡਾਊਨ ਬਣਾਏ ਹੁੰਦੇ ਨੇ, ਉੱਥੇ ਸਟੋਰੇਜ ਹੋ ਜਾਂਦੀ ਹੈ, ਉਹ ਕਿਰਾਏ ਤੇ ਲਿਆ ਜਾਂਦਾ ਹੈ, ਉਹਨੂੰ ਕਿਰਾਇਆ ਭੁਗਤਾਨ ਕੀਤਾ ਜਾਂਦਾ ਹੈ। ਅਜਿਹੀਆਂ ਜਗ੍ਹਾ ਤੇ ਜਿਹੜੀ ਇਹ ਸਟੋਰੇਜ ਕੀਤੀ ਜਾਂਦੀ ਹੈ। ਪਰ ਜਿਹੜੀ ਫੂਡ ਕਾਰਪੋਰੇਸ਼ਨ ਦੀ ਐਫ ਸੀ ਆਈ ਦੀ ਹੈ, ਉਹ ਗੋਦਾਮ ਬਣੇ ਨੇ, ਆਪਾਂ ਦੇਖਦੇ ਹਾਂ ਵੱਡੇ ਵੱਡੇ ਗੋਦਾਮ। ਤਾਂ ਜਦੋਂ ਬਾਰਿਸ਼ਾਂ ਆਉਂਦੀਆਂ ਤਾਂ ਫਿਰ ਉਦੋਂ ਵੀ ਮੁੱਦਾ ਉੱਠਦਾ ਕਿ ਕਣਕ ਖਰਾਬ ਹੋ ਗਈ, ਚਾਵਲ ਖਰਾਬ ਹੋ ਗਿਆ, ਤਰਪਾਲਾਂ ਦਿੱਤੀਆਂ ਹੋਈਆਂ, ਤਰਪਾਲ ਫਟ ਗਈ, ਜਾਂ ਕਈ ਵਾਰ ਇਹ ਦੇਖਦੇ ਹਾਂ ਕਿ ਗਲੀ ਹੋਈ ਕਣਕ ਚੋਂ ਸਮੈਲ ਆਉਂਦੀ ਹੈ, ਦੂਰ ਤੱਕ ਜਾਂਦੀ ਹੈ, ਸੁਸਰੀ ਪੈ ਜਾਂਦੀ ਹੈ। ਤਾਂ ਦਰਸ਼ਕੋ, ਇਹਨਾਂ ਚੀਜ਼ਾਂ ਲਈ ਜ਼ਿੰਮੇਵਾਰ ਕੌਣ ਹੈ? ਦੇਖੋ, ਜਿੱਥੋਂ ਤੱਕ ਅਨਾਜ ਖਰਾਬ ਹੋਣ ਦਾ ਮਾਮਲਾ ਹੈ, ਉਹਦੇ ਲਈ ਸਰਕਾਰਾਂ ਜ਼ਿੰਮੇਵਾਰ ਹੈ। ਜ਼ਿੰਮੇਵਾਰ ਤਾਂ ਅਸੀਂ ਸਾਰੇ ਹਾਂ, ਪਰ ਮੁੱਖ ਤੌਰ ਤੇ ਸਰਕਾਰਾਂ ਜ਼ਿੰਮੇਵਾਰ। ਪਰ ਜਦੋਂ ਗੱਲ ਅਨਾਜ ਖਰਾਬ ਪਾਣੀ ਨਾਲ ਹੋਣ ਦੀ ਹੈ, ਬਾਰਿਸ਼ ਆ ਗਈ, ਤਰਪਾਲਾਂ ਨਹੀਂ ਦਿੱਤੀਆਂ, ਪ੍ਰਬੰਧ ਨਹੀਂ ਕੀਤੇ, ਤਾਂ ਉਹਦੇ ਲਈ ਤਾਂ ਪ੍ਰਬੰਧਨ ਜ਼ਿੰਮੇਵਾਰ ਆ। ਪ੍ਰਬੰਧਕ ਕੌਣ ਹੈ? ਸੰਬੰਧਿਤ ਵਿਭਾਗ ਦੇ ਅਧਿਕਾਰੀ, ਚਾਹੇ ਉਹ ਐਫ ਸੀ ਆਈ ਹੈ, ਚਾਹੇ ਪਨਸਪ ਹੈ, ਚਾਹੇ ਗੋਦਾਮ ਹੈ, ਚਾਹੇ ਜਿਹੜੇ ਵੀ ਸ਼ੈਲਰ ਮਾਲਕ ਜਿਹਨੂੰ ਭੁਗਤਾਨ ਕੀਤਾ ਹੈ, ਉਹਦੀ ਜ਼ਿੰਮੇਵਾਰੀ ਹੈ। ਸੋ ਜ਼ਿੰਮੇਵਾਰ ਨੂੰ ਤਾਂ ਜ਼ਿੰਮੇਵਾਰ ਕਹਿਣਾ ਪਏਗਾ, ਉਹਨਾਂ ਤੇ ਕਾਰਵਾਈ ਬਣਦੀ ਹੈ। ਸਰਕਾਰਾਂ ਨੂੰ ਚਾਹੀਦਾ ਕਿ ਅਜਿਹੇ ਅਧਿਕਾਰੀਆਂ, ਅਜਿਹੇ ਵਿਅਕਤੀਆਂ, ਅਧਿਕਾਰੀ ਉਹ ਜਿਹੜੇ ਵਿਭਾਗ ਨਾਲ ਸੰਬੰਧਿਤ ਹੈ, ਵਿਅਕਤੀ ਉਹ ਜਿਹਨੂੰ ਪ੍ਰਾਈਵੇਟ ਤੌਰ ਤੇ ਸਰਕਾਰਾਂ ਨੇ ਭੁਗਤਾਨ ਕਰਕੇ ਉਹਨੂੰ ਸਟੋਰੇਜ ਦਿੱਤੀ ਹੈ, ਉਹ ਵੀ ਜ਼ਿੰਮੇਵਾਰ ਹੈ, ਚਾਹੇ ਕੋਈ ਵੀ ਹੋਵੇ, ਚਾਹੇ ਉਹਦੇ 'ਚ ਪ੍ਰਾਈਵੇਟ ਤੌਰ ਤੇ ਰੱਖੇ ਗਾਰਡ ਕਿਉਂ ਨਾ ਹੋਣ, ਜਿਹਦੀ ਵੀ ਜ਼ਿੰਮੇਵਾਰੀ ਹੋਵੇ, ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ ਕੋਈ। ਇਹ ਸਾਡੇ ਅਨਾਜ ਦਾ ਮਾਮਲਾ, ਸਾਡੇ ਦੇਸ਼ ਦਾ ਮਾਮਲਾ। ਸੋ ਦਰਸ਼ਕੋ, ਅੱਜ ਇਹ ਮੁੱਦਾ ਬੜਾ ਗੰਭੀਰ ਹੈ ਜਿਸ ਤੇ ਆਪਾਂ ਗੱਲ ਕੀਤੀ ਹੈ, ਔਰ ਸਰਕਾਰਾਂ ਨੂੰ ਚਾਹੀਦਾ ਕਿ ਅਜਿਹੇ ਮਾਮਲਿਆਂ ਤੇ ਲਗਾਤਾਰ, ਸਿਰਫ ਇਹ ਨਹੀਂ ਕਿ ਸੀਜ਼ਨ ਦੌਰਾਨ ਹੀ, ਲਗਾਤਾਰ ਇਸ ਤੇ ਗੱਲਬਾਤ ਕਰਦੇ ਰਹਿਣਾ ਚਾਹੀਦਾ ਹੈ। ਸਰਕਾਰਾਂ ਇੱਕ ਦੂਜੇ ਨੂੰ ਇਹਨਾਂ ਮਾਮਲਿਆਂ ਨੂੰ ਲੈ ਕੇ ਜਿਹੜੀ ਚਿੱਠੀ ਪੱਤਰ ਕਰਦੇ ਰਹਿਣਾ ਚਾਹੀਦਾ ਹੈ, ਮਾਮਲੇ ਉਠਾਉਂਦੇ ਰਹਿਣਾ ਚਾਹੀਦਾ ਤਾਂ ਕਿ ਅਨਾਜ ਖਰਾਬ ਨਾ ਹੋਵੇ। ਸਾਡਾ ਮਕਸਦ ਅਨਾਜ ਬਰਬਾਦੀ, ਅਨਾਜ ਨੂੰ ਬਰਬਾਦੀ ਤੋਂ ਬਚਾਉਣਾ ਤਾਂ ਕਿ ਉਹ ਕਿਸੇ ਦੇ ਮੂੰਹ 'ਚ ਪੈ ਜਾਵੇ, ਕਿਸੇ ਗਰੀਬ ਦੇ ਕੰਮ ਆਵੇ, ਆਮ ਲੋਕਾਂ ਦੇ ਕੰਮ ਆਵੇ। ਔਰ ਜਿਹੜੇ ਲੋਕ ਅੱਜ ਚਾਲੀ ਚਾਲੀ ਰੁਪਏ ਕਿਲੋ ਆਟਾ ਲੈ ਕੇ ਖਾ ਰਹੇ ਆ, ਤਾਂ ਜੇਕਰ ਇਹ ਅਨਾਜ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਹਨਾਂ ਤੱਕ ਪਹੁੰਚਾਇਆ ਜਾਵੇ, ਘੱਟ ਰੇਟ ਤੇ ਪਹੁੰਚਾਇਆ ਜਾ ਸਕਦਾ ਹੈ, ਤਾਂ ਉਹਨਾਂ ਨੂੰ ਵੀ ਫਾਇਦਾ ਹੋ ਸਕਦਾ ਤੇ ਸਰਕਾਰਾਂ ਇਸ ਤੋਂ ਮਾਲੀਆ ਵੀ ਇਕੱਠਾ ਕੀਤਾ ਜਾ ਸਕਦਾ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਗੁਰਮੁਖ ਸਿੰਘ ਰੁਪਾਣਾ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.